मेरी किस्मतों को मिले हाथ तेरे, फिर से लकीरें दिखने लगी।
ਸਾਲ ਦੇ ਸ਼ੁਭ ਦਿਹਾੜੇ ਤੇ ਕੀ ਦੇਣਾ ਚਾਹੋਗੇ?
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਅੰਜੂ ਡੱਬ, ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਧਾਰੀਵਾਲ ਤੋਂ ਸਾਰੇ ਸਮੂਹ ਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦੀ ਹਾਂ। ਮੈਂ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਇਹ ਹਸਪੀਟਲ ਨੂੰ ਚਲਾਉਂਦੇ ਸਾਨੂੰ ਲਗਭਗ ਦੋ ਸਾਲ ਹੋ ਗਏ ਆ। ਇੱਥੇ ਇਲਾਕੇ ਦੇ ਹਿਸਾਬ ਨਾਲ ਅਸੀਂ ਸਾਰੀ ਸਹੂਲਤਾਂ ਦੇ ਰਹੇ ਹਾਂ, ਜਿਸ ਤਰ੍ਹਾਂ ਅਲਟਰਾਸਾਊਂਡ ਦੀ ਫੈਸਿਲਿਟੀ ਹੋ ਗਈ। ਮੈਂ ਖੁਦ ਗਾਇਨੋਕੋਲੋਜਿਸਟ ਹਾਂ ਅਤੇ ਗਾਇਨਿਕ ਦੇ ਕੇਸਿਸ ਜਿਹੜੇ ਸਿਜ਼ੇਰੀਅਨ ਜਾਂ ਨੋਰਮਲ ਡਿਲੀਵਰੀਜ਼ ਜਾਂ ਬਾਂਝਪਨ ਦੇ ਜਿਹੜੇ ਪੇਸ਼ੈਂਟਸ ਆ, ਉਹਨਾਂ ਦਾ ਇਲਾਜ, ਲੈਪਰੋਸਕੋਪੀ, ਅਸੀਂ ਸਭ ਕੁਛ ਕਰ ਰਹੇ ਹਾਂ। ਅਤੇ ਜਨਰਲ ਸਰਜਰੀ, ਪਿੱਤੇ ਦਾ ਆਪਰੇਸ਼ਨ ਹੋ ਗਿਆ ਦੂਰਬੀਨ ਰਾਹੀਂ ਜਾਂ ਹੱਥ ਰਾਹੀਂ, ਹਰਨੀਆਂ ਦੇ ਆਪਰੇਸ਼ਨ, ਗਦੂਦਾਂ ਦੇ ਆਪਰੇਸ਼ਨ, ਉਹ ਸਾਰੇ ਅਸੀਂ ਆਪਰੇਸ਼ਨ ਦੀ ਸਹੂਲਤਾਂ ਇੱਥੇ ਦਿੱਤੀਆਂ। ਅਤੇ ਨਾਲੇ ਗੁਰਦੇ 'ਚ ਪੱਥਰੀ, ਉਹਨਾਂ ਦਾ ਵੀ ਆਪਰੇਸ਼ਨ ਅਸੀਂ ਕਰ ਰਹੇ ਹਾਂ। ਜੋ ਵੀ ਐਮਰਜੈਂਸੀ ਐਕਸੀਡੈਂਟਲ ਕੇਸਿਸ ਆਉਂਦੇ ਆ, ਹੱਡੀਆਂ ਦਾ ਇਲਾਜ, ਉਹ ਵੀ ਇੱਥੇ ਅਸੀਂ ਸਹੂਲਤ ਦੇ ਰਹੇ ਹਾਂ। ਮਤਲਬ ਇੱਥੇ ਅਸੀਂ ਹਰ ਤਰ੍ਹਾਂ ਦੀ ਫੈਸਿਲਿਟੀ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਹਿਸਾਬ ਨਾਲ ਦੇ ਰਹੇ ਹਾਂ ਅਤੇ ਇਲਾਕਾ ਨਿਵਾਸੀਆਂ ਨੂੰ ਇਹੀ ਹੈ ਕਿ ਵੱਧ ਤੋਂ ਵੱਧ ਆ ਕੇ ਆਪਣਾ, ਉਸ ਤਰ੍ਹਾਂ ਤਾਂ ਚਲੋ ਸਾਰੇ ਤੰਦਰੁਸਤ ਰਹਿਣ, ਪਰ ਜਿਹੜੇ ਵੀ ਬਿਮਾਰ ਹੈਗੇ ਉਹ ਇੱਥੇ ਆ ਕੇ ਇਸ ਫੈਸਿਲਿਟੀ ਦਾ ਫਾਇਦਾ ਉਠਾ ਸਕਦੇ ਆ। ਮੈਂ ਇੱਕ ਵਾਰੀ ਫਿਰ
ਡਾਕਟਰ ਸਾਹਿਬ ਡਾਕਟਰ ਸਾਹਿਬ ਗੱਲ ਕਰੀਏ ਮਿਡਲ ਕਲਾਸ ਲੋਕਾਂ ਨੂੰ ਸਹੂਲਤ ਕੀਤੀ ਜਾਂਦੀ ਹੈ?
ਮਿਡਲ ਕਲਾਸ ਲੋਕਾਂ ਨੂੰ ਸਹੂਲਤ ਇਹ ਹੈ ਕਿ ਅਸੀਂ ਇੱਥੇ ਸਸਤੇ ਰੇਟਾਂ 'ਤੇ ਸਾਰੀ ਸਹੂਲਤਾਂ ਦੇ ਰਹੇ ਹਾਂ। ਜਿਸ ਤਰ੍ਹਾਂ ਜੇ ਤੁਸੀਂ ਅਸੀਂ ਕਹੀਏ ਕਿ ਪੀ ਸੀ ਐਨ ਐਲ ਬਾਹਰ ਜਾ ਕੇ ਤੁਹਾਨੂੰ ਚਾਲੀ ਪੰਤਾਲੀ ਹਜ਼ਾਰ ਖਰਚਣੇ ਪੈ ਰਹੇ ਆ, ਅਤੇ ਉਹ ਅਸੀਂ ਇੱਥੇ ਪੈਂਤੀ ਹਜ਼ਾਰ 'ਚ ਮਤਲਬ ਸਹੂਲਤ ਦੇ ਰਹੇ ਹਾਂ। ਹੋਰ ਵੀ ਸਿਜ਼ੇਰੀਅਨ ਹੋ ਗਈ, ਐਮਰਜੈਂਸੀ ਸੇਵਾਵਾਂ, ਉਹਨਾਂ 'ਤੇ ਵੀ ਕਾਫੀ ਘੱਟ ਰੇਟਾਂ 'ਤੇ ਅਸੀਂ ਸਹੂਲਤ ਦੇ ਰਹੇ ਹਾਂ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਆਂਹਦੇ ਕਰੋਨਾ ਫਿਰ ਵੱਧ ਰਿਹਾ, ਕੀ ਕਹਿਣਾ ਚਾਹੁੰਦੇ?
ਕਰੋਨਾ ਇਹ ਤਾਂ ਸਾਨੂੰ ਪਤਾ ਹੀ ਹੈ ਕਿ ਇਹ ਬਾਰ ਬਾਰ ਆਏਗਾ, ਕਿਉਂਕਿ ਜਿਹੜੀ ਇਹ ਹੌਲੀ ਹੌਲੀ ਐਂਡੇਮਿਕ ਹੋ ਜਾਣੀ ਆ ਅਤੇ ਸਾਨੂੰ ਉਹੀ ਜਿਹੜੇ ਕਿ ਆਪਸ 'ਚ ਕੰਟੈਕਟ ਜਿਹੜਾ ਉਹ ਸੋਸ਼ਲ ਡਿਸਟੈਂਸਿੰਗ ਰੱਖੀਏ, ਉਹ ਸਾਰਾ ਕੁਛ ਸਾਨੂੰ ਮੇਨਟੇਨ ਰੱਖਣਾ ਚਾਹੀਦਾ ਤਾਂ ਕਿ ਇਹ ਜਿਹੜੇ ਕੇਸਿਸ ਘਟਣ। ਮੈਂ ਡਾਕਟਰ ਅੰਜੂ ਡੱਬ, ਮਲ ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਧਾਰੀਵਾਲ ਤੋਂ ਸਮੂਹ ਨਗਰ ਨਗਰ ਨਿਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦੀ ਹਾਂ। ਇਹ ਸਾਲ ਇਹ ਸਾਲ ਸਾਰਿਆਂ ਦੇ ਲਈ ਚੜ੍ਹਦੀ ਕਲਾ ਲੈ ਕੇ ਆਵੇ।